ਆ ਜਾਓ ਵੀ, ਓ ਬੱਲੇ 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 ਬੱਲੇ, ਓ ਤੇਰੀ ਦੀ। ਫੋਨ ਫੜੋ ਵੀ, ਫੋਨ ਫੜੋ। ਆ ਗਏ ਫੀਡ ਲੈ ਕੇ, ਫੀਡ ਲੈ ਕੇ ਆ ਗਏ, ਫੀਡ ਲੈ ਕੇ। ਹੂੰ ਉਹ ਤੇ
ਇੱਕੋ ਦਮ ਹੀ ਆ ਕੇ ਮੇਰੇ ਵਿੱਚ ਵੱਜੇ।
ਕੋਈ ਨਹੀਂ, ਕੋਈ ਨਹੀਂ ਵੇ, ਲਾਡ ਕਰਦੇ ਆ ਬਾਈ। ਦੇਖੋ, ਫੀਡ ਪਾਉਣ ਆਏ ਸੀਗੇ ਤੇ ਬੱਚੇ ਕਿੰਨਾ ਪਿਆਰ ਕਰਦੇ ਆ, ਤੇ ਸਪੋਰਟ ਕਰਿਆ ਕਰੋ ਬਈ ਇਹਨਾਂ ਦੀ, ਬੇਜ਼ਬਾਨਾਂ ਦੀ। ਨਾ ਨਾ, ਇਹਦੇ ਤੇ ਕਾਹਤੋਂ ਪਾਤੀ?
ਨਹੀਂ ਤਾਂ ਝਾੜੀ।
ਉਹ ਦੇਖੋ ਜੀ, ਭੁੱਖੇ ਹੈਗੇ ਵਿਚਾਰੇ ਹਨਾ। ਤੇ ਬਈ ਸਪੋਰਟ ਕਰਿਆ ਕਰੋ ਇਹਨਾਂ ਦੀ, ਮਦਦ ਕਰਿਆ ਕਰੋ ਵੱਧ ਤੋਂ ਵੱਧ, ਤੇ ਨਾਲ ਸਾਡੀ ਵੀ ਸਪੋਰਟ ਕਰਿਆ ਕਰੋ। ਲਓ ਜੀ, ਤੇ ਬਸ ਇਹ ਇੱਕ ਆਸ ਦੀ ਕਿਰਨ YouTube ਤੇ ਚੈਨਲ ਆ ਜੀ, ਵੱਧ ਤੋਂ ਵੱਧ ਜਾ ਕੇ ਵੱਡੀਆਂ ਵੀਡੀਓ ਦੇਖਿਆ ਕਰੋ ਇੱਥੇ। ਤੇ ਸਾਡਾ ਸੁਪਨਾ ਇਹ ਵੀ ਇਹਨਾਂ ਵਾਸਤੇ ਅਸੀਂ ਸ਼ੈਲਟਰ ਬਣਾਈਏ, ਤੇ ਕਿਉਂਕਿ ਬਹੁਤ ਸਾਰੇ ਜ਼ਰੂਰਤਮੰਦ ਬੱਚੇ ਇਹੋ ਜਿਹੇ ਬੇਜ਼ੁਬਾਨ ਜਿਨ੍ਹਾਂ ਨੂੰ ਸ਼ੈਲਟਰਾਂ ਦੀ ਜ਼ਰੂਰਤ ਹੈ, ਤੇ ਪਰ ਸਾਡੇ ਸ਼ੈਲਟਰਾਂ ਦੀ ਥੋੜ੍ਹੀ ਜਿਹੀ ਕਮੀ ਹੈਗੀ ਹੈ, ਪ੍ਰੋਬਲਮ ਦਿੱਕਤ ਆਉਂਦੀ ਹੈ ਜੀ ਸਾਡੇ। ਤੇ ਬਸ ਸਾਡੇ ਏਰੀਏ ਦੇ ਵਿੱਚ ਹੈਗੀ ਆ, ਬਾਕੀ ਚਲੋ ਹੈਗੇ ਵੀ ਆ ਨੇੜੇ ਤੇੜੇ, ਤੇ ਪਰ ਥੋੜ੍ਹਾ ਦੂਰ ਪੈ ਜਾਂਦਾ ਸਾਨੂੰ। ਤੇ ਬਸ ਸਾਡੀ ਸਪੋਰਟ ਕਰੋ ਜੀ ਵੱਧ ਤੋਂ ਵੱਧ, ਬੇਜ਼ਬਾਨ ਆ, ਇਹਨਾਂ ਦੀ ਮਦਦ ਕਰਿਆ ਕਰੋ। ਜਿੱਥੇ ਵੀ ਤੁਹਾਨੂੰ ਮਿਲਣ, ਸਾਨੂੰ ਵੀਡੀਓ ਬਣਾ ਕੇ ਪਾ ਦਿਆ ਕਰੋ। ਜੇ ਕਿਸੇ ਨੂੰ ਜ਼ਰੂਰਤ ਆ, ਲੋੜਵੰਦ ਹੈਗਾ, ਤਾਂ ਅਸੀਂ ਕਈ ਵਾਰੀ ਅਮ, ਅ, ਪੰਜਾਬ ਦਾ ਕੋਈ ਵੀ ਜ਼ਿਲ੍ਹਾ ਹੋਵੇ, ਪ- ਪੰਜਾਬ ਦਾ ਕੋਈ ਵੀ ਕੋਨਾ ਹੋਵੇ, ਸਾਨੂੰ ਵੀਡੀਓ ਬਣਾ ਕੇ ਪਾ ਦਿਓ, ਅਸੀਂ ਜੀ ਪਾ ਦਿਆਂਗੇ ਵੀਡੀਓ ਉੱਤੇ। ਚਲੋ ਤੁਹਾਡਾ ਕੋਈ ਨਾ ਕੋਈ ਹੱਲ ਹੋ ਜਾਊਗਾ। ਜਿਵੇਂ ਕਿ ਸੜਕਾਂ ਤੇ ਰੁਲਦਾ, ਕਿਸੇ ਦੇ ਕੀੜੇ ਪਏ ਆ, ਕਿਸੇ ਦੀ ਕੋਈ ਲੱਤ ਬਾਂਹ ਟੁੱਟੀ ਆ, ਅੰਗਹੀਣ ਆ, ਉਹਨੂੰ ਮਦਦ ਦੀ ਜ਼ਰੂਰਤ ਆ, ਤਾਂ ਬਈ ਉਹ ਸਾਨੂੰ ਤੁਸੀਂ ਦੱਸਿਆ ਕਰੋ। ਤੇ ਤੁਹਾਡਾ ਕੋਈ ਨਾ ਕੋਈ ਨੇੜੇ ਸ਼ੈਲਟਰ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਿਵੇਂ ਸਾਡੇ ਪਿੰਡ ਆ ਹਨਾ, ਤਾਂ ਕਿਸੇ ਬੱਚੇ ਨੂੰ ਹੈਲਪ ਦੀ ਜ਼ਰੂਰਤ ਆ, ਮਦਦ ਦੀ ਲੋੜ ਆ, ਤਾਂ ਉਹ ਬਈ ਕਿਸੇ ਨੂੰ ਸਮਝ ਨਹੀਂ ਆਉਂਦੀ ਵੀ ਕਿਵੇਂ ਕਰੀਏ, ਵੀ ਇਹਦਾ ਕਿਵੇਂ ਇਲਾਜ ਕਰਵਾਈਏ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਲਿਆ ਕਰੋ ਜੀ, ਤੇ ਅਸੀਂ ਤੁਹਾਡਾ ਕੋਈ ਨਾ ਕੋਈ ਮਸਲਾ ਹੱਲ ਜ਼ਰੂਰ ਕਰਿਆ ਕਰਾਂਗੇ। ਤੇ ਦੇਖੋ ਵਿਚਾਰੇ ਅਹ ਭੁੱਖੇ ਸੀਗੇ, ਤੇ ਆ ਇਹਨਾਂ ਦੀ ਮਾਂ ਆ ਗਈ ਤੇ ਖਾ ਕੇ ਫੀਡ ਵਿਚਾਰੇ ਜਲਦੀ ਜਲਦੀ। ਤੇ ਸਾਡਾ ਬਹੁਤ ਮਨ ਦੁਖੀ ਹੁੰਦਾ ਬਈ ਇਹਨਾਂ ਨੂੰ ਦੇਖ ਕੇ ਵੀ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਹਨਾ। ਅੱਲਾ ਦੁੱਧ ਨੂੰ ਚੁੰਬੜ ਕੇ ਫਿਰ। ਤੇ ਬਸ ਇੱਕ ਆਸ ਦੀ ਕਿਰਨ ਨਾਮ ਤੋਂ YouTube ਤੇ ਚੈਨਲ ਹੈ ਜੀ ਸਾਡਾ, ਉਹ ਤੇ ਜਾਓ, ਵੱਧ ਤੋਂ ਵੱਧ ਸਪੋਰਟ ਕਰੋ, ਵੱਡੀਆਂ ਵੀਡੀਓ ਦੇਖਿਆ ਕਰੋ, ਤਾਂ ਕਿ ਸਾਨੂੰ ਸਾਡਾ ਚੈਨਲ ਮੋਨੋਟਾਈਜ਼ ਹੋ ਜੇ, ਚਲੋ ਕੁਛ ਨਾ ਕੁਛ ਅਰਨਿੰਗ ਹੋਣ ਲੱਗ ਜੇ, ਤਾਂ ਅਸੀਂ ਇਹ ਬੇਜ਼ਬਾਨਾਂ ਵਾਸਤੇ ਕੁਛ ਨਾ ਕੁਛ ਕਰੀਏ। ਤਾਂ ਬਾਈ ਸਾਨੂੰ ਇੱਕ ਡੋਂਗਿਆਂ ਦੀ ਜ਼ਰੂਰਤ ਆ, ਡੋਂਗੇ ਜਿਹੜੇ ਫੀਡ ਪਾਉਣ ਵਾਲੇ ਹੁੰਦੇ, ਜਿਵੇਂ ਕਿ ਆਹ ਤੇ ਇਹਨਾਂ ਆਹ ਡੋਂਗਾ ਹੈ ਨਾ ਜੀ, ਸਾਡੇ ਕੋਲੇ ਚ ਭਾਂਡਿਆਂ ਦੀ ਕਮੀ ਹੈ, ਤਾਂ ਵੀਹ ਤੋਂ ਪੱਚੀ ਡੋਂਗੇ ਸਾਨੂੰ ਚਾਹੀਦੇ ਆ। ਜੇ ਕੋਈ ਵੀ ਭੇਜ ਸਕਦਾ ਲੈ ਕੇ ਤਾਂ ਅਹ, ਜ਼ਰੂਰ ਸਾਡੇ ਨਾਲ ਕੰਟੈਕਟ ਕਰਿਆ ਜੇ। ਬਾਇਓ 'ਚ ਨੰਬਰ ਹੈਗਾ, ਇੱਕ ਆਸ ਦੀ ਕਿਰਨ ਨਾਮ ਤੋਂ YouTube channel ਆ ਤੇ ਉਹਦੇ ਬਾਇਓ 'ਚ ਨੰਬਰ ਹੈਗਾ ਜੀ, ਅਠਾਨਵੇਂ ਸੱਤ ਸੌ ਚੁਹੱਤਰ ਜ਼ੀਰੋ ਤੀਹ ਪਚਾਸੀ ਨੰਬਰ ਹੈ ਜੀ। ਤੇ ਅ, ਨਾ ਪੁੱਤ ਚੁੱਪ ਕਰ ਜਾ। ਤੇ ਬਸ ਮਦਦ ਕਰਦੇ ਰਿਹਾ ਕਰੋ, ਫੀਡ ਦੀ ਸਪੋਰਟ ਕਰਦੇ ਰਿਹਾ ਕਰੋ। ਤਾਂ ਜਿਵੇਂ ਕਿ ਤੁਸੀਂ ਫੀਡ ਚਲੋ ਭੇਜ ਦਿੰਦੇ ਹੋ ਸਾਨੂੰ, ਤਾਂ ਮੈਂ ਦੂਜਿਆਂ ਨੂੰ ਵੀ, ਭੈਣ ਭਰਾਵਾਂ ਨੂੰ ਜਿਹੜੇ ਕਈ ਸੋਚਦੇ ਵੀ ਯਾਰ ਬੰਦੇ ਦੀ ਹੈਲਪ ਤਾਂ ਕਰਨੀ ਆ, ਮਦਦ ਕਰਨੀ ਕਿਵੇਂ ਕਰੀਏ, ਤਾਂ ਬਾਈ ਇੰਸਟਾ ਦੇ ਤੇ YouTube ਦੇ ਬਾਇਓ 'ਚ ਨੰਬਰ ਹੈਗਾ, ਕੰਟੈਕਟ ਨੰਬਰ ਸਾਡਾ ਦਿੱਤਾ ਹੋਇਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਪਿੰਡ ਰੋੜਾਂ ਵਾਲੀ ਹੈ ਬਾਈ। ਤਾਂ ਕਮੈਂਟ ਜ਼ਰੂਰ ਕਰਿਆ ਕਰੋ ਨਾਲ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਐਨਰਜੀ ਮਿਲਦੀ ਹੈ। ਬੱਚੇ ਜਿਵੇਂ ਹਨਾ ਆਹ, ਤਾਂ ਜਦੋਂ ਕਮੈਂਟ ਪੜ੍ਹਦੇ ਆ ਤੇ ਕਮੈਂਟ ਪੜ੍ਹ ਕੇ ਖੁਸ਼ ਹੁੰਦੇ ਵੀ ਚਲੋ ਡੈਡੀ ਅਸੀਂ ਵੀ ਜਾਂਦੇ ਫੀਡ ਪਾਉਣ, ਅਸੀਂ ਵੀ ਪਾ ਕੇ ਆਉਣੇ, ਵੀ ਸਾਨੂੰ ਆਪਾਂ ਨੂੰ ਲੋਕ ਸਪੋਰਟ ਕਰਦੇ, ਪਿਆਰ ਕਰਦੇ ਆ। ਤੇ ਬਸ ਇਹ ਬੇਜ਼ਬਾਨ ਆ ਬਈ, ਇਹਨਾਂ ਦੀ ਕਰਿਆ ਕਰੋ ਯਾਰ। ਅਹ।